ਅੱਜ ਦੇ ਨੌਜਵਾਨਾਂ ਦੀ ਤਰੱਕੀ ਦਾ ਰਾਹ ਵੱਡਾ ਟਰੈਕਟਰ, ਚੌੜੇ ਟਾਇਰ, ਬੁਲਟ ਮੋਟਰਸਾਈਕਲ ਜਾਂ ਮਹਿੰਗੀਆਂ ਕਾਰਾਂ। ਯਾਰ, ਇਹਨੇ ਤਾਂ ਬੜੇ ਕੰਮ ਕਰ ਲਏ, ਇਹਨੇ ਤਾਂ ਕਿਤੇ ਵੀ ਸਕਸੈਸ ਨਹੀਂ ਪਾਈ। ਇਹੀ ਗੱਲ ਦੇ ਵਿੱਚ ਇੱਕ ਤਰੱਕੀ ਦਾ ਰਾਜ਼ ਛੁਪਿਆ ਹੋਇਆ। KFC ਜਾਂ ਹੋਰ ਵੱਡੀਆਂ ਕੰਪਨੀਆਂ ਦੇ ਜਿਹੜੇ ਮਾਲਕ ਸੀ, ਉਹ ਬਹੁਤ ਵੱਡੇ ਫੇਲੀਅਰ ਚੋਂ ਨਿਕਲੇ ਹੋਏ ਸਕਸੈਸਫੁੱਲ ਮਾਲਕ ਸੀ। ਇੱਕ ਦੂਜੇ ਨਾਲ ਜਿਹੜਾ ਅਸੀਂ ਬੱਚਿਆਂ ਨੂੰ ਤਾਲਮੇਲ ਕਰਕੇ ਉਹਨਾਂ 'ਚ ਇੱਕ ਨਿਰਾਸ਼ਾ ਦਾ ਮਾਹੌਲ ਕਰਦੇ ਹਾਂ, ਉਹ ਬਿਲਕੁਲ ਗਲਤ ਹੈ। ਹਰ ਬੰਦਾ ਪਾਇਲਟ ਨਹੀਂ ਬਣ ਸਕਦਾ, ਹਰ ਬੰਦਾ ਕਿਸਾਨ ਨਹੀਂ ਬਣ ਸਕਦਾ, ਹਰ ਬੰਦਾ ਮੁਲਾਜ਼ਮ ਨਹੀਂ ਬਣ ਸਕਦਾ। ਅੱਜ ਕੱਲ੍ਹ ਇੱਕ ਆਮ ਹੀ ਗੱਲ ਚੱਲਦੀ ਹੈ ਕਿ ਖਾ ਪੀ ਲਓ, ਜ਼ਿੰਦਗੀ ਬਹੁਤ ਥੋੜ੍ਹੀ ਹੈ। ਕਿ ਅਸੀਂ ਬਹੁਤ ਜਲਦੀ ਕਰੀ ਬੈਠੇ ਹਾਂ ਕਿ ਛੇਤੀ ਹਰ ਕੰਮ ਹੋ ਜੇ, ਛੇਤੀ ਸਕਸੈਸ ਮਿਲ ਜੇ, ਅਸੀਂ ਛੇਤੀ ਕੋਈ ਵੱਡਾ ਮੁਕਾਮ ਹਾਸਲ ਕਰ ਲਈਏ। ਅੱਜ ਕੱਲ੍ਹ ਦੇ ਨੌਜਵਾਨ ਸਕੂਲਾਂ ਕਾਲਜਾਂ ਦੇ ਵਿੱਚ ਇੱਕ ਲੜਾਕੂ ਮਾਹੌਲ ਬਣਾ ਕੇ ਆਪਣੇ ਆਪ ਨੂੰ ਇਹ ਦਿਖਾਉਂਦੇ ਆ, ਸਾਡੀ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਗੱਲਬਾਤ ਹੈ। ਇਹ ਜੇਕਰ ਮਾਂ ਪਿਓ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਸੀਸੇ ਦਿਖਾਉਣਗੇ, ਉਹਨੂੰ ਉਸ ਦੀ ਔਕਾਤ ਬਾਰੇ ਵੀ ਦੱਸਣਗੇ। ਸਭ ਤੋਂ ਪਹਿਲਾਂ ਅੰਗ ਸੰਗ ਚੈਨਲ ਦੇਖ ਰਹੇ ਮੇਰੇ ਸਾਰੇ ਸਾਥੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਦੱਸਣਾ ਚਾਹੁੰਦਾ ਕਿ ਨਾ ਤਾਂ ਮੈਂ ਕੋਈ ਨਾਵਲਕਾਰ ਹਾਂ, ਨਾ ਕਹਾਣੀਕਾਰ ਹਾਂ, ਨਾ ਕੋਈ ਚਿੱਤਰਕਾਰ ਹਾਂ, ਪਰ ਇਹ ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਮੈਂ ਇੱਕ ਤਜਰਬੇਕਾਰ ਹਾਂ। ਔਰ ਇਹੀ ਤਜਰਬੇਕਾਰ ਮੈਂ ਆਪਣੀ ਆਉਣ ਵਾਲੀ ਪੀੜ੍ਹੀ, ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦਾ। ਅੱਜ ਦਾ ਨੌਜਵਾਨ ਆ ਇੱਕ ਸਸੋਪੰਜ ਦੇ ਵਿੱਚ, ਇੱਕ ਉਲਝਣ ਦੇ ਵਿੱਚ, ਇੱਕ ਭੀੜ ਦੇ ਵਿੱਚ ਘੁੱਟਿਆ ਘੁੱਟਿਆ ਮਹਿਸੂਸ ਕਰ ਰਿਹਾ ਕਿ ਮੈਂ ਕੀ ਕਰਾਂ, ਕੀ ਛੱਡਾਂ। ਜਿਸ ਦੇ ਵਿੱਚ ਨੌਜਵਾਨ ਦੀ ਗੱਲ ਕਰੀਏ ਤਾਂ ਜਿੰਨਾ ਪ੍ਰੈਸ਼ਰ ਇੱਕ ਬੱਚਿਆਂ 'ਤੇ, ਨੌਜਵਾਨ ਬੱਚਿਆਂ 'ਤੇ ਹੈ, ਓਨਾ ਹੀ ਪ੍ਰੈਸ਼ਰ ਉਹਨਾਂ ਦੇ ਮਾਂ ਪਿਓ 'ਤੇ ਵੀ ਹੈ। ਔਰ ਮਾਂ ਪਿਓ ਵੀ ਸੇਮ ਕੰਡੀਸ਼ਨ ਕਿ ਸਾਡਾ ਬੱਚਾ ਕੀ ਕਰੂ, ਕੀ ਬਣੂ, ਕਿਵੇਂ ਕਰੂ, ਕਿੱਥੇ ਕਰੂ। ਔਰ ਇਹੋ ਜਿਹੀਆਂ ਚੀਜ਼ਾਂ ਦਾ ਇੱਕ ਮਾਹੌਲ, ਇੱਕ ਇਹੋ ਜਿਹਾ ਗੁਬਾਰਾ ਘਰ ਪਰਿਵਾਰ ਦੇ ਵਿੱਚ ਘੁੰਮਦਾ ਰਹਿੰਦਾ ਕਿ ਨਾ ਤਾਂ ਮਾਂ ਪਿਓ ਬੱਚਿਆਂ ਨੂੰ ਖੁੱਲ੍ਹ ਕੇ ਕੋਈ ਗੱਲ ਕਰਦੇ ਆ, ਨਾ ਬੱਚੇ ਮਾਂ ਪਿਓ ਨੂੰ ਕੋਈ ਗੱਲ ਦੱਸਦੇ ਆ। ਅਤੇ ਜਦੋਂ ਆਪ ਮੁਹਾਰੇ ਹੋ ਕੇ ਕੋਈ ਫੈਸਲੇ ਲੈਂਦੇ ਆ, ਉਹ ਬਹੁਤੇ ਸਕਸੈਸ ਨਹੀਂ ਹੁੰਦੇ। ਜਦ ਕਿ ਮਾਂ ਪਿਓ ਨੂੰ ਬੱਚਿਆਂ ਨੂੰ ਆਪਸ ਵਿੱਚ ਗੱਲਬਾਤ ਕਰਕੇ ਇੱਕ ਸੁਖਾਵੇਂ ਹੱਲ ਲੱਭਣੇ ਜ਼ਰੂਰੀ ਨੇ। ਔਰ ਇਸੇ ਵਿਸ਼ੇ 'ਤੇ ਮੈਂ ਅੱਜ ਜਿਹੜੀ ਸਾਰੀ ਗੱਲਬਾਤ ਹੈ ਇਹ ਕਰਨੀ ਹੈ। ਮੈਂ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਤਰੱਕੀ ਦੇ ਰਾਹ ਘਰ ਵਿੱਚ ਰਹਿ ਕੇ, ਆਪਣੇ ਸਮਾਜ ਦੇ ਵਿੱਚ ਰਹਿ ਕੇ, ਆਪਣੇ ਹੁਨਰ ਦੇ ਵਿੱਚ ਰਹਿ ਕੇ ਬਹੁਤ ਹਨ। ਨੌਜਵਾਨ ਸ਼ਾਇਦ ਤਰੱਕੀ ਦੇ ਰਾਹਾਂ ਨੂੰ ਗਲਤ ਜਾਂ ਗਲਤ ਦਿਸ਼ਾ ਦੇ ਬਹਿੰਦੇ ਆ ਜਾਂ ਉਹਨਾਂ ਨੂੰ ਉਹ ਦਿਸ਼ਾਵਾਂ ਨਹੀਂ ਮਿਲਦੀਆਂ। ਅੱਜ ਦੇ ਨੌਜਵਾਨਾਂ ਦੀ ਤਰੱਕੀ ਦਾ ਰਾਹ ਵੱਡਾ ਟਰੈਕਟਰ, ਚੌੜੇ ਟਾਇਰ, ਵੱਡਾ ਸਲੈਂਸਰ ਖੁੱਲ੍ਹਾ ਔਰ ਬੁਲਟ ਮੋਟਰਸਾਈਕਲ, ਮਹਿੰਗੀਆਂ ਐਨਕਾਂ ਜਾਂ ਮਹਿੰਗੀਆਂ ਕਾਰਾਂ, ਇਸ ਨੂੰ ਤਰੱਕੀ ਦਾ ਰਾਹ ਮੰਨਦੇ ਨੇ, ਜਦ ਕਿ ਇਹ ਤਰੱਕੀ ਦਾ ਰਾਹ ਨਹੀਂ ਹੈ। ਇਹ ਸਿਰਫ ਜ਼ਰੂਰਤ ਦੀਆਂ ਹੀ ਚੀਜ਼ਾਂ ਹਨ। ਔਰ ਮਾਂ ਪਿਓ ਨੂੰ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਇਹ ਗਾਈਡ ਕਰਨ ਦੀ ਜ਼ਰੂਰਤ ਹੈ ਕਿ ਜੋ ਆਪਣਾ ਕਲਚਰ ਹੈ, ਜੋ ਆਪਣਾ ਸਮਾਜ ਹੈ, ਇਸ ਦੇ ਵਿੱਚ ਜੋ ਤਰੱਕੀ ਹੈ ਬਹੁਤ ਉਪਜੀ ਪਈ ਹੈ। ਆਪਣੇ ਬੱਚਿਆਂ ਨੂੰ ਜੋ ਉਹਨਾਂ ਦੀ ਇੱਛਾ ਅਨੁਸਾਰ ਕੰਮ ਨੇ ਜਾਂ ਜੋ ਆਪਣੇ ਵਿਰਸੇ ਦੇ ਵਿੱਚ ਕੰਮ ਮਿਲੇ ਆ, ਉਸ ਨੂੰ ਅੱਗੇ ਵਧਾਉਣਾ ਜਾਂ ਬੱਚਿਆਂ ਦੇ ਸ਼ੌਂਕ ਅਨੁਸਾਰ ਅੱਗੇ ਵਧਾਉਣਾ, ਉਸ ਨੂੰ ਪ੍ਰੇਰਿਤ ਕਰਨਾ ਇੱਕ ਮਾਂ ਪਿਓ ਦੀ ਜ਼ਿੰਮੇਵਾਰੀ ਬਣਦੀ ਹੈ। ਅਤੇ ਨੌਜਵਾਨ ਬੱਚਿਆਂ ਨੂੰ ਇਸ ਗੱਲ ਦਾ ਡਰ ਆਪਣੇ ਦਿਮਾਗ 'ਚੋਂ ਕੱਢ ਦੇਣਾ ਚਾਹੀਦਾ ਹੈ ਕਿ ਜੇ ਅਸੀਂ ਕੋਈ ਕੰਪੀਟੀਸ਼ਨ ਲੜਾਂਗੇ ਜਾਂ ਅਸੀਂ ਕੋਈ ਕਿੱਤਾ ਕਰਦੇ ਹਾਂ ਜਾਂ ਅਸੀਂ ਕੋਈ ਸ਼ੌਂਕ ਸਾਡਾ ਜਿਹਨੂੰ ਅਸੀਂ ਆਪਣਾ ਕਿੱਤਾ ਬਣਾਉਣਾ ਚਾਹੁੰਦੇ ਹਾਂ ਕਿ ਕਿਤੇ ਫੇਲੀਅਰ ਨਾ ਹੋ ਜਾਈਏ। ਇੱਕ ਨੌਜਵਾਨਾਂ 'ਤੇ ਅਤੇ ਮਾਂ ਪਿਓ 'ਤੇ ਜਿਹੜਾ ਫੇਲੀਅਰ ਸ਼ਬਦ ਹੈ ਉਹ ਇੰਨਾ ਕੁ ਘਰ ਕਰ ਚੁੱਕਾ ਹੈ ਕਿ ਉਹਨਾਂ ਨੂੰ ਕੋਈ ਵੀ ਕੰਮ ਕਰਨ ਨਹੀਂ ਦਿੰਦਾ, ਜਦ ਕਿ ਫੇਲੀਅਰ ਦਾ ਮਤਲਬ ਇੱਕ ਸਕਸੈਸ ਦੀ ਔਰ ਵਧਣਾ, ਇੱਕ ਉਹ ਤੋਂ ਸਿੱਖਣਾ, ਇੱਕ ਅਗਲਾ ਸਟੈਪ ਹੁੰਦਾ ਹੈ। ਸਾਨੂੰ ਮਾਂ ਪਿਓ ਨੂੰ, ਜੋ ਬੱਚਿਆਂ ਦਾ ਪਹਿਲਾ ਗੁਰੂ ਹੁੰਦਾ ਹੈ, ਉਸ ਨੂੰ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਹੀ ਇਹ ਤਿਆਰ ਕਰਨਾ ਚਾਹੀਦਾ ਹੈ ਕਿ ਤੁਸੀਂ ਕੋਈ ਕੰਪੀਟੀਸ਼ਨ, ਕੋਈ ਕੰਮ, ਕੋਈ ਹੁਨਰ ਜੋ ਤੁਹਾਡੇ ਮਨ ਦੇ ਵਿੱਚ ਆ ਜਾਂ ਤੁਹਾਡਾ ਸ਼ੌਂਕ ਹੈ, ਜੇਕਰ ਉਸਨੂੰ ਕਰਦੇ ਹੋ, ਉਸ ਨੂੰ ਇਸ ਤਰੀਕੇ ਨਾਲ ਨਹੀਂ ਕਰਨਾ ਕਿ ਮੈਂ ਉਸ ਦੇ ਵਿੱਚ ਸਕਸੈਸ ਹੋਵਾਂਗਾ ਜਾਂ ਨਹੀਂ ਹੋਵਾਂਗਾ। ਉਸ ਨੂੰ ਇਸ ਤਰੀਕੇ ਨਾਲ ਕਰੋ ਕਿ ਤੁਹਾਡਾ ਉਹ ਇੱਕ ਸ਼ੌਂਕ ਬਣ ਜਾਵੇ ਔਰ ਉਸ ਸ਼ੌਂਕ ਨੂੰ ਤੁਸੀਂ ਬੁਲੰਦੀਆਂ 'ਤੇ ਪਹੁੰਚਾ ਦਿਓ।
ਬੱਚਿਆਂ ਦੇ ਮਨ ਤੇ ਹਮੇਸ਼ਾ ਇਹੀ ਪ੍ਰੈਸ਼ਰ ਰਹਿੰਦਾ ਹੈ ਕਿ ਮੇਰਾ ਮਾਂ ਪਿਓ ਮੈਨੂੰ ਫੇਲੀਅਰ ਕਹੂਗਾ, ਮੈਨੂੰ ਨਲਾਇਕ ਕਹੂਗਾ, ਜਾਂ ਇਹ ਸਾਡਾ ਬੱਚਾ ਭੌਂਦੂ ਹੈ, ਜਾਂ ਇਹਨੂੰ ਦੂਜਿਆਂ ਦੀ ਤਰ੍ਹਾਂ ਲਿਖਣਾ ਨਹੀਂ ਆਉਂਦਾ, ਇਹਨੂੰ ਪੜ੍ਹਨਾ ਨਹੀਂ ਆਉਂਦਾ, ਇਹਨੂੰ ਦੌੜਨਾ ਨਹੀਂ ਆਉਂਦਾ। ਇੱਕ ਸਿਆਣੇ ਬਜ਼ੁਰਗ ਨੇ ਕਿਹਾ ਸੀ ਕਿ ਧਰਤੀ ਦੇ ਉੱਪਰ ਜੋ ਵੀ ਇਨਸਾਨ ਆਉਂਦਾ ਹੈ, ਉਸ ਤੋਂ ਬਾਅਦ ਜੋ ਵੀ ਇਨਸਾਨ ਆਉਂਦਾ ਉਸ ਤੋਂ ਇੱਕ ਗੁਣਾ ਉੱਪਰ ਹੀ ਆਉਂਦਾ। ਉਸ ਦਾ ਮਤਲਬ ਕੀ ਆ ਵੀ ਜੋ ਧਰਤੀ ਤੇ ਇਨਸਾਨ ਪੈਦਾ ਹੋਇਆ, ਉਹ ਹਰ ਇੱਕ ਇਨਸਾਨ ਤੋਂ, ਆਪਣੇ ਪਹਿਲਾਂ ਵਾਲਾਂ ਤੋਂ ਉਸ ਦੇ ਵਿੱਚ ਕੋਈ ਨਾ ਕੋਈ ਇੱਕ ਐਕਸਟਰਾ ਗੁਣ ਸੀ, ਉਹ ਐਕਸਟਰਾ ਕਲਾਕਾਰ ਸੀ। ਪਰ ਅਸੀਂ ਘਰ ਦੇ ਮਾਹੌਲ ਦੇ ਵਿੱਚ ਜਾਂ ਸਾਡੇ ਸਮਾਜ ਦੇ ਮਾਹੌਲ ਦੇ ਵਿੱਚ ਜਦੋਂ ਬੱਚਿਆਂ ਨੂੰ ਇੱਕ ਦੂਜੇ ਨਾਲ ਤੋਲਦੇ ਹਾਂ, ਉਹਨਾਂ ਦੀ ਤੁਲਨਾ ਕਰਦੇ ਹਾਂ, ਤਾਂ ਉੱਥੇ ਨੌਜਵਾਨਾਂ ਦੇ ਵਿੱਚ ਇੱਕ ਹੀਨ ਭਾਵਨਾ ਪੈਦਾ ਹੋ ਜਾਂਦੀ ਹੈ ਕਿ ਸ਼ਾਇਦ ਮੈਂ ਉਹ ਚੀਜ਼ ਨਹੀਂ ਕਰ ਸਕਦਾ, ਮੈਂ ਆਹ ਚੀਜ਼ ਨਹੀਂ ਕਰ ਸਕਦਾ। ਜੋ ਉਸ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਹੁੰਦਾ, ਉਸ ਨੂੰ ਉਹ ਛੁਪਾ ਕੇ ਸਾਰੀ ਉਮਰ ਇੱਕ ਭੌਂਦੂ ਵਾਲੀ ਜ਼ਿੰਦਗੀ ਜਾਂ ਇੱਕ ਡੱਲ ਵਾਲੀ ਜ਼ਿੰਦਗੀ ਜਾਂ ਇੱਕ ਨਿਰਾਸ਼ਾ ਵਾਲੀ ਜ਼ਿੰਦਗੀ ਜਿਉਂ ਕੇ ਆਪਣਾ ਜੀਵਨ ਬਸਰ ਕਰਦਾ ਰਹਿੰਦਾ ਹੈ। ਸੋ ਮੇਰੀ ਅੱਜ ਦੀ ਵੀਡੀਓ ਦੇ ਵਿੱਚ ਮਾਂ ਪਿਓ ਨੂੰ ਅਤੇ ਨੌਜਵਾਨਾਂ ਨੂੰ ਇਹ ਖਾਸ ਗੁਜ਼ਾਰਿਸ਼ ਹੈ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਜੋ ਤੁਸੀਂ ਕਰ ਸਕਦੇ ਹੋ ਉਸ 'ਤੇ ਜ਼ਿਆਦਾ ਤੋਂ ਜ਼ਿਆਦਾ ਜ਼ੋਰ ਦਿਓ। ਫੇਲੀਅਰ ਹੋਣਾ ਇੱਕ ਉਸ ਨੂੰ ਆਪਣੇ 'ਤੇ ਟੈਗ ਨਾ ਸਮਝੋ, ਜਾਂ ਆਪਣੇ ਆਮ ਹੀ ਪਿੰਡਾਂ 'ਚ ਕਹਾਵਤ ਹੁੰਦੀ ਆ, ਯਾਰ ਇਹਨੇ ਤਾਂ ਬੜੇ ਕੰਮ ਕਰ ਲਏ, ਇਹਨੇ ਤਾਂ ਕਿਤੇ ਵੀ ਸਕਸੈਸ ਨਹੀਂ ਪਾਈ। ਸ਼ਾਇਦ ਇਹੀ ਗੱਲ ਦੇ ਵਿੱਚ ਇੱਕ ਤਰੱਕੀ ਦਾ ਰਾਜ਼ ਛੁਪਿਆ ਹੋਇਆ। ਤੁਸੀਂ ਤਰ੍ਹਾਂ ਤਰ੍ਹਾਂ ਦੀਆਂ ਕਹਾਣੀਆਂ ਸੁਣਦੇ ਹੋ, KFC ਜਾਂ ਹੋਰ ਵੱਡੀਆਂ ਕੰਪਨੀਆਂ ਦੇ ਜਿਹੜੇ ਮਾਲਕ ਸੀ ਉਹ ਬਹੁਤ ਵੱਡੇ ਫੇਲੀਅਰ ਚੋਂ ਨਿਕਲੇ ਹੋਏ ਸਕਸੈਸਫੁੱਲ ਮਾਲਕ ਸੀ। ਔਰ ਅਸੀਂ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਇਹ ਗੱਲ ਦੱਸਣ ਦੇ ਵਿੱਚ ਨਾ ਕਾਮਯਾਬ ਰਹਿੰਦੇ ਹਾਂ ਕਿ ਤੁਸੀਂ ਖਾਸ ਹੋ, ਤੁਹਾਡੇ ਵਰਗਾ ਇਸ ਦੁਨੀਆ 'ਤੇ, ਤੁਹਾਡੇ ਹੁਨਰ ਵਰਗਾ ਇਸ ਦੁਨੀਆ 'ਤੇ ਕੋਈ ਵੀ ਨਹੀਂ ਹੈ। ਔਰ ਜਦੋਂ ਅਸੀਂ ਆਪਣੇ ਬੱਚਿਆਂ ਦੇ ਵਿੱਚ ਇਹੋ ਜਿਹੇ ਕੰਪੀਟੀਸ਼ਨ ਭਰ ਦਿਆਂਗੇ, ਸ਼ਾਇਦ ਸਾਡੇ ਬੱਚੇ ਇੱਕ ਸਟ੍ਰੈਸ ਭਰੀ ਜ਼ਿੰਦਗੀ, ਇੱਕ ਨਸ਼ਿਆਂ ਭਰੀ ਜ਼ਿੰਦਗੀ, ਇੱਕ ਦਿਖਾਵੇ ਵਾਲੀ ਜ਼ਿੰਦਗੀ ਤੋਂ ਹਟ ਕੇ ਇੱਕ ਸਕਸੈਸ ਵਾਲੀ ਜ਼ਿੰਦਗੀ ਜਿਉਣ ਦੇ ਕਾਬਲ ਹੋਣਗੇ। ਮਾਂ ਪਿਓ ਨੂੰ ਘਰ ਦੇ ਵਿੱਚ ਇੱਕ ਥੋੜ੍ਹਾ ਮਸਤ ਮਾਹੌਲ, ਇੱਕ ਬੱਚਿਆਂ ਨਾਲ ਦੋਸਤਾਨਾ ਮਾਹੌਲ, ਇੱਕ ਜੋ ਅਸੀਂ ਆਮ ਹੀ ਕਹਿ ਦਿੰਦੇ ਹਾਂ ਕਿ ਕੁਦਰਤ ਵਾਲਾ ਮਾਹੌਲ ਘਰ ਦੇ ਵਿੱਚ ਬਣਾਉਣਾ ਚਾਹੀਦਾ। ਆਪਣੇ ਬੱਚੇ ਨੂੰ ਥਾਪੜਾ ਦੇਣਾ ਚਾਹੀਦਾ ਕਿ ਤੂੰ ਖਾਸ ਹੈ ਔਰ ਤੇਰੀ ਇਹ ਖਾਸੀਅਤ ਇਸ ਧਰਤੀ ਨੂੰ ਬਹੁਤ ਜ਼ਰੂਰੀ ਆ। ਔਰ ਇੱਕ ਦੂਜੇ ਨਾਲ ਜਿਹੜਾ ਅਸੀਂ ਬੱਚਿਆਂ ਨੂੰ ਤਾਲਮੇਲ ਕਰਕੇ ਉਹਨਾਂ 'ਚ ਇੱਕ ਨਿਰਾਸ਼ਾ ਦਾ ਮਾਹੌਲ ਕਰਦੇ ਹਾਂ, ਉਹ ਬਿਲਕੁਲ ਗਲਤ ਹੈ। ਇੱਕ ਦੂਸਰਾ, ਅੱਜ ਦੇ ਮਾਹੌਲ ਦੇ ਵਿੱਚ ਬੱਚਿਆਂ ਨੂੰ ਜਿਹੜਾ ਸਸੋ ਪੰਜ ਬਣੀ ਪਈ ਆ, ਉਸ ਦੇ ਵਿੱਚੋਂ ਮੈਂ ਸਮਝਦਾ ਕਿ ਜ਼ਿਆਦਾ ਰੋਲ ਆ ਜਿਹੜਾ ਉਹ ਮਾਂ ਪਿਓ ਹੀ ਅਦਾ ਕਰ ਸਕਦੇ ਆ। ਔਰ ਮੈਂ ਇਸ ਵੀਡੀਓ ਦੇ ਵਿੱਚ ਇੱਕ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਪਰਮਾਤਮਾ, ਵਾਹਿਗੁਰੂ, ਕੁਦਰਤ ਹਿੰਮਤ ਦੀ ਹਮਾਇਤ ਕਰਦਾ। ਔਰ ਇਸ ਦਾ ਮਤਲਬ ਇਹ ਆ ਕਿ ਜੇ ਅਸੀਂ ਪੋਜ਼ੀਟਿਵ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਨੂੰ ਅੱਗੇ ਬਸਰ ਕਰਾਂਗੇ, ਆਪਣੀ ਜ਼ਿੰਦਗੀ ਨੂੰ ਜਿਉਵਾਂਗੇ, ਤਾਂ ਸਾਡੇ ਵਾਸਤੇ ਇਸ ਕੁਦਰਤ ਨੇ ਬਹੁਤ ਕੁਛ ਲੁਕੋ ਕੇ ਰੱਖਿਆ ਹੋਇਆ ਜਿਹੜਾ ਅਸੀਂ ਅਜੇ ਕਰਨਾ। ਔਰ ਜਦੋਂ ਇਹੋ ਜਿਹੀ ਸਿਰਜਣਾ ਸਾਡੇ ਸਮਾਜ ਦੀ ਹੋਊ, ਸਾਡੇ ਮਾਂ ਪਿਓ ਦੀ ਹੋਊ, ਸਾਡੇ ਨੌਜਵਾਨ ਬੱਚਿਆਂ ਦੀ ਹੋਊਗੀ, ਤਾਂ ਅਸੀਂ ਜਿਹੜੀ ਤਰੱਕੀ ਦਾ ਜਿਹੜਾ ਮਾਡਰਨ ਰਾਹ ਗਾ, ਉਸ ਨੂੰ ਅਸੀਂ ਬਰਕਰਾਰ ਰੱਖ ਸਕਦੇ ਹਾਂ ਜਾਂ ਉਸ ਨੂੰ ਅਸੀਂ ਅੱਗੇ ਵੀ ਵਧਾ ਸਕਦੇ ਹਾਂ, ਜਿਹਦੇ ਵਿੱਚ ਲੜਕੇ ਅਤੇ ਲੜਕੀਆਂ ਦਾ ਇੱਕ ਅਹਿਮ ਰੋਲ ਆ। ਜੇ ਇਕੱਲੀ ਗੱਲ ਨੌਜਵਾਨਾਂ ਦੀ ਕੀਤੀ ਜਾਵੇ, ਔਰਤਾਂ ਦੀ ਗੱਲ ਨਾ ਕੀਤੀ ਜਾਵੇ, ਤਾਂ ਉਹ ਵੀ ਗਲਤ ਹੋਵੇਗੀ, ਕਿਉਂਕਿ ਸਮਾਜ ਦੇ ਵਿੱਚ ਔਰਤ ਮਰਦ ਦੋਨਾਂ ਦੀ ਜੇਕਰ ਸਹੀ ਸਿੱਖਿਆ ਗਈ, ਸਹੀ ਤਿਆਰੀ ਦੇ ਨਾਲ ਉਹ ਆਪਣੀ ਦੁਨੀਆ ਦਾ ਜਿਹੜਾ ਜੀਵਨ ਆ, ਆਪਣੀ ਜ਼ਿੰਦਗੀ ਦਾ ਜੀਵਨ ਆ, ਉਸ ਨੂੰ ਬਸਰ ਕਰ ਰਹੇ ਨੇ, ਬਸ਼ਰਤ ਜਿਹੜੀ ਉਹਨਾਂ ਦੀ ਔਲਾਦ ਹੋਊਗੀ ਉਹ ਬੈਸਟ ਹੋਊਗੀ। ਅਤੇ ਸਾਨੂੰ ਸਾਡੇ ਬੱਚਿਆਂ ਨੂੰ ਭਵਿੱਖ ਦੇ ਵਿੱਚ ਹੱਲਾਸ਼ੇਰੀ ਵਾਲੇ ਦਲੇਰ ਬੱਚੇ ਅਤੇ ਉਹ ਬੱਚੇ ਜਿਹੜੇ ਟਾਇਰ ਚੌੜੇ ਪਾ ਲਏ ਟਰੈਕਟਰਾਂ ਦੇ, ਸਲੈਂਸਰ ਵੱਡੇ ਕਰ ਲਏ ਔਰ ਤਿੰਨ ਤਿੰਨ ਮੰਜ਼ਲਾ ਪਿੱਛੇ ਡੈਕ ਲਵਾ ਲਏ, ਉਹ ਕੋਈ ਸਾਡੇ ਸਮਾਜ ਦੀ ਇਹ ਨਹੀਂ ਹੈ ਵੀ ਉਹ ਤਰੱਕੀ ਦਾ ਰਾਹ ਗਾ। ਉਹ ਸਿਰਫ ਇੱਕ ਸ਼ੌਂਕ ਹੋ ਸਕਦਾ ਜਾਂ ਕੋਈ ਇੱਕ ਫਨ ਹੋ ਸਕਦਾ, ਪਰ ਉਹ ਸਾਡੇ ਜੀਵਨ ਦਾ ਹਿੱਸਾ ਨਹੀਂ ਆ। ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਇਸ ਸਸੋ ਪੰਜ ਦੇ ਵਿੱਚੋਂ ਨਿਕਲ ਕੇ ਅਤੇ ਮਾਂ ਪਿਓ ਨੂੰ ਵੀ ਇੱਕ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਮੋਟੀਵੇਟਡ, ਉਹਨਾਂ ਨੂੰ ਸਮਾਂ ਦਿਓ, ਉਹਨਾਂ ਨੂੰ ਮਾਹੌਲ ਦਿਓ, ਤਾਂ ਜੋ ਜਿਹੜੇ ਬੱਚੇ ਅੱਜ ਇੱਕ ਘੁੱਟਣ ਮਹਿਸੂਸ ਕਰ ਰਹੇ ਆ, ਇੱਕ ਪ੍ਰੈਸ਼ਰ ਦੇ ਵਿੱਚ ਨੇ, ਨਸ਼ੇ ਖਾ ਰਹੇ ਨੇ, ਡਰੱਗਸ ਲੈ ਰਹੇ ਨੇ, ਉਹ ਚੀਜ਼ ਤੋਂ ਬਚਿਆ ਜਾ ਸਕੇ। ਔਰ ਇਹ ਜੀਵਨ ਖੁੱਲ੍ਹ ਕੇ ਜਿਉਣ ਦੀ ਲੋੜ ਹੈ, ਇਸ ਨੂੰ ਮਾਣਨ ਦੀ ਲੋੜ ਹੈ। ਸ਼ਾਇਦ ਜੇ ਅਸੀਂ ਆਪਣਾ ਜੀਵਨ ਸਹੀ ਤਰੀਕੇ ਨਾਲ ਮਾਣ ਲਈਏ, ਇਸ ਨੂੰ ਜਿਉਂ ਲਈਏ, ਤਾਂ ਬਹੁਤ ਵੱਡੀ ਤਰੱਕੀ ਹੈ। ਇਸ ਨੂੰ ਸਾਡਾ ਸਮਾਜ ਜਾਂ ਅਸੀਂ ਜਾਂ ਸਾਡੇ ਆਲਾ ਦੁਆਲਾ ਮੰਨਣ ਨੂੰ ਤਿਆਰ ਨਹੀਂ ਹੈ। ਇੱਕ ਜੀਵਨ ਜਿਉਣਾ, ਉਸ ਦੀ ਜਾਂਚ ਕਰਨਾ ਵੀ ਜੋ ਮੈਨੂੰ ਮਿਲਿਆ ਜਾਂ ਜੋ ਮੈਂ ਕਰ ਰਿਹਾ, ਮੈਂ ਉਸ ਦੇ ਵਿੱਚ ਖੁਸ਼ ਹਾਂ, ਉਹ ਵੀ ਇੱਕ ਬਹੁਤ ਵੱਡੀ ਤਰੱਕੀ ਹੈ। ਹਰ ਬੰਦਾ ਪਾਇਲਟ ਨਹੀਂ ਬਣ ਸਕਦਾ, ਹਰ ਬੰਦਾ ਕਿਸਾਨ ਨਹੀਂ ਬਣ ਸਕਦਾ, ਹਰ ਬੰਦਾ ਮੁਲਾਜ਼ਮ ਨਹੀਂ ਬਣ ਸਕਦਾ, ਹਰ ਬੰਦਾ ਆਰਮੀ ਦੇ ਵਿੱਚ ਨਹੀਂ ਜਾ ਸਕਦਾ। ਇਹ ਧਰਤੀ ਹੈ, ਇਸ ਨੇ ਜਾਂ ਕੁਦਰਤ ਹੈ, ਇਸ ਨੇ ਇੱਕ ਇਹੋ ਜਿਹਾ ਸੁਮੇਲ ਬਣਾਇਆ ਕਿ ਇੱਥੇ ਸੰਗੀਤ ਵੀ ਤੁਹਾਨੂੰ ਗਾਉਣਾ ਪਊ, ਇੱਥੇ ਤੁਹਾਨੂੰ ਮਿੱਟੀ ਦੇ ਵਿੱਚ ਵੀ ਰਹਿਣਾ ਪਊ, ਇੱਥੇ ਤੁਹਾਨੂੰ ਖੇਤਾਂ ਦੇ ਵਿੱਚ ਵੀ ਕੰਮ ਕਰਨਾ ਪਊ, ਇੱਥੇ ਤੁਹਾਨੂੰ ਜਹਾਜ਼ ਵੀ ਉਡਾਉਣੇ ਪੈਣਗੇ, ਇੱਥੇ ਤੁਹਾਨੂੰ ਜੰਗਲਾਂ ਦੇ ਵਿੱਚ ਵੀ ਰਹਿਣਾ ਪਊ। ਔਰ ਇਸ ਸਰੀਰ ਨੂੰ ਮਤਲਬ ਇੱਕ ਇਸ ਤਰੀਕੇ ਨਾਲ ਕੁਦਰਤ ਦੇ ਵਿੱਚ ਐਡਜਸਟਮੈਂਟ ਕਰਨੀ ਪਊ ਕਿ ਤੁਹਾਨੂੰ ਇੱਕ ਖੁਸ਼ੀ ਹੋਵੇ ਕਿ ਮੈਂ ਜੇ ਕਿਸਾਨ ਬਣਿਆ ਤਾਂ ਮੈਂ ਬਹੁਤ ਖੁਸ਼ਹਾਲ ਹਾਂ, ਜੇ ਮੈਂ ਨੌਕਰੀ ਕੀਤੀ ਮੈਂ ਬਹੁਤ ਖੁਸ਼ਹਾਲ ਹਾਂ, ਜੇ ਮੇਰਾ ਕੋਈ ਹੁਨਰ ਸੀ, ਮੈਂ ਕੋਈ ਟਰੱਕ ਡਰਾਈਵਰ ਬਣਿਆ, ਮੈਂ ਕੋਈ ਟ੍ਰੇਨ ਦਾ ਡਰਾਈਵਰ ਬਣਿਆ, ਮੈਂ ਕੋਈ ਪਹਿਲਵਾਨ ਬਣਿਆ, ਮੈਂ ਕੋਈ ਨਿਸ਼ਾਨੇਬਾਜ਼ ਬਣਿਆ, ਮੈਂ ਕੋਈ ਤੈਰਾਕ ਬਣਿਆ, ਤਾਂ ਉਹ ਮੇਰੀ ਜ਼ਿੰਦਗੀ ਦੇ ਅਹਿਮ ਹਿੱਸੇ ਸੀ ਜਿਹਨੂੰ ਮੈਂ ਮਾਣਿਆ ਅਤੇ ਮਾਣ ਕੇ ਮੈਂ ਆਪਣਾ ਇੱਕ ਧਰਤੀ 'ਤੇ ਇਤਿਹਾਸ ਜੋ ਸੀਗਾ, ਮੈਂ ਆਪਣਾ ਇਤਿਹਾਸ ਬਣਾਇਆ, ਨਾ ਕਿ ਮੈਂ ਕਿਸੇ ਦੇ ਇਤਿਹਾਸ ਨੂੰ ਆਪਣਾ ਇਤਿਹਾਸ ਬਣਾਇਆ। ਜਦੋਂ ਹਰ ਨੌਜਵਾਨ ਇੱਕ ਆਪਣਾ ਇਤਿਹਾਸ ਬਣਾਉਣ ਲੱਗ ਜੂ, ਆਪਣੀ ਇੱਕ ਗਾਥਾ ਬਣਾਉਣ ਲੱਗ ਜੂ, ਉਹਦੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਸੁਖਾਵੇਂ ਪਲ, ਸੁਖਾਵੀਂ ਜ਼ਿੰਦਗੀ, ਸੁਖਾਵਾਂ ਮਾਹੌਲ, ਮਸਤ ਮਾਹੌਲ, ਜਿਹਦੇ ਵਿੱਚ ਅਸੀਂ ਆਪਣਾ ਟਾਈਮ ਕੱਟਣਾ ਚਾਹੁੰਦੇ ਹਾਂ, ਉਹ ਬਸਰ ਕਰੂ, ਬਸ਼ਰਤ ਹੈ ਉਹਨੂੰ ਇੱਕ ਵਧੀਆ ਮਾਹੌਲ ਮਿਲੇ। ਇੱਕ ਮੈਂ ਅੱਜ ਦੇ ਨੌਜਵਾਨਾਂ ਨੂੰ ਇਹ ਵੀ ਦੱਸਣਾ ਚਾਹੁੰਦਾ ਖਾਸ ਕਰਕੇ ਜੋ 15 ਤੋਂ 25 ਦੇ ਵਿੱਚ ਨੇ, ਕਿ ਜੇ ਅਸੀਂ ਅੱਜ ਦੀ ਚਮਕ ਦਮਕ ਦੁਨੀਆ ਤੋਂ ਬਾਹਰ ਨਿਕਲ ਕੇ, ਜਿਵੇਂ ਟਰੈਕਟਰ ਹੈ, ਚੌੜੇ ਟਾਇਰ ਹੈ, ਵੱਡੇ ਸਲੈਂਸਰ ਹੈ, ਤਿੰਨ ਤਿੰਨ ਮੰਜ਼ਲੇ ਤੁਸੀਂ ਉੱਤੇ ਸਪੀਕਰ ਲਾਇਆ, ਡੈਕ ਲਾਇਆ, ਇਸ ਚਮਕ ਦਮਕ ਦੀ ਦੁਨੀਆ ਤੋਂ ਬਾਹਰ ਨਿਕਲ ਕੇ ਇੱਕ ਸਾਦਾ ਸੰਘਰਸ਼ਮਈ ਜੀਵਨ ਜੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਂਦੇ ਹੋ, ਤਾਂ ਤੁਸੀਂ ਇਹ ਵੀਡੀਓ ਸੇਵ ਕਰਕੇ ਉਸ ਤੋਂ 20 ਸਾਲ ਬਾਅਦ ਦੇਖੋਗੇ ਤਾਂ ਤੁਸੀਂ ਆਪਣੇ ਆਪ ਤੇ ਇੱਕ ਮਾਣ ਮਹਿਸੂਸ ਕਰੋਗੇ ਕਿ ਅਸੀਂ ਆਹ ਚੀਜ਼ਾਂ ਦਾ ਤਿਆਗ ਕੀਤਾ, ਡੁਪਲੀਕੇਟ ਚੀਜ਼ਾਂ ਦਾ, ਡੁਪਲੀਕੇਟ ਦੁਨੀਆ ਦਾ, ਡੁਪਲੀਕੇਟ ਸ਼ੋਹਰਤ ਦਾ ਅਸੀਂ ਤਿਆਗ ਕੀਤਾ। ਤੇ ਅੱਜ ਜਿਹੜੇ ਆਉਣ ਵਾਲੇ 20 ਸਾਲ ਹੋਣਗੇ ਤੁਹਾਡੇ, ਇੱਕ ਖੁਸ਼ਹਾਲ ਮਸਤੀਪੂਰਨ ਤੁਹਾਡੇ ਉਹ 20 ਸਾਲ ਹੋਣਗੇ ਔਰ ਤੁਸੀਂ ਆਪਣੇ ਆਪ ਨੂੰ ਇਹ ਫੀਲ ਕਰੋਗੇ ਕਿ ਵਾਕਿਆ ਅਸੀਂ ਕੁਛ ਕੀਤਾ ਹੈ, ਅਸੀਂ ਕੁਛ ਇਤਿਹਾਸ ਬਣਾਇਆ। ਔਰ ਉਸ ਚੀਜ਼ ਨੂੰ ਬਣਾਉਣ ਵਾਸਤੇ ਮੈਂ ਨੌਜਵਾਨ ਵਰਗ ਨੂੰ ਇਹ ਜ਼ਰੂਰ ਕਹੂੰਗਾ ਕਿ ਕੁਛ ਚੀਜ਼ਾਂ, ਜਿਵੇਂ ਮੈਂ ਪਹਿਲਾਂ ਕਹਿ ਚੁੱਕਿਆ, ਉਹਨਾਂ ਦਾ ਤਿਆਗ ਕਰਨਾ ਪਊਗਾ, ਤਾਂ ਹੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਧੀਆ ਸਮਾਜ ਨੂੰ, ਇੱਕ ਆਪਣੇ ਆਪ ਨੂੰ, ਇੱਕ ਆਪਣੀ ਹੋਂਦ ਨੂੰ ਬਚਾ ਕੇ ਤੁਸੀਂ ਅੱਗੇ ਲੰਘ ਸਕੋਗੇ। ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਕਿਉਂਕਿ ਜਿਹੜਾ ਇਹ ਦੌਰ ਹੁੰਦਾ 15 ਤੋਂ 25 30 ਸਾਲ ਵਾਲਾ, ਇਹ ਦੌਰ ਇੱਕ ਇੰਨਾ ਕੁ, ਮਤਲਬ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਸੀ ਨਾ ਕਿ ਇਸ ਨੂੰ ਤਾਂ ਚੰਡੀ ਚੜ੍ਹੀ ਹੈ, ਮਤਲਬ ਇੱਕ ਜੋਸ਼ੀਲਾ ਜ਼ੋਰ ਹੁੰਦਾ। ਉਸ ਦੌਰ ਦੇ ਵਿੱਚ ਤੁਸੀਂ 12 ਘੰਟੇ, 16 ਘੰਟੇ, 18 ਘੰਟੇ ਕੋਈ ਵੀ ਕੰਮ ਕਰੋਗੇ, ਉਸ ਦੇ ਤੁਹਾਨੂੰ ਰਿਜ਼ਲਟ ਜਿਹੜੇ ਬਾ ਕਮਾਲ ਹੋਣਗੇ ਔਰ ਸਮਾਜ ਦੇ ਵਿੱਚ ਤੁਹਾਡੀ ਇੱਕ ਇੱਜ਼ਤ, ਜਿਹੜੀ ਇੱਕ ਦਿੱਖ ਹੋਊਗੀ ਤੁਹਾਡੀ, ਉਸ ਨੂੰ ਵੀ ਇੱਕ ਸਲਾਹੁਣਯੋਗ ਮੰਨਿਆ ਜਾਊ। ਔਰ ਇਹ ਜਿਹੜਾ ਪੜਾਅ ਆ, ਇਹ ਤੁਹਾਡੀ ਮੈਂਟਲੀ ਤਾਕਤ, ਤੁਹਾਡੇ ਮਾਂ ਪਿਓ ਦੀ ਸਿੱਖਿਆ ਔਰ ਜਿਹੜੀ ਬਾਹਰੀ ਚਮਕ ਦਮਕ ਤੋਂ ਬਚ ਕੇ ਹੀ ਤੁਸੀਂ ਮੁਕਾਮ ਆ ਜਿਹੜਾ ਇਹ ਹਾਸਲ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਬਾਹਰੀ ਦੁਨੀਆ ਤੋਂ ਬਾਹਰ ਨਿਕਲ ਕੇ ਇੱਕ ਗਰਾਊਂਡ ਤੇ ਇੱਕ ਆਪਣੇ ਆਪ ਨੂੰ ਤਕੜਾ, ਇੱਕ ਜੋਸ਼ੀਲਾ, ਇੱਕ ਮਿਹਨਤੀ ਨੌਜਵਾਨ ਬਣ ਕੇ ਮਿਹਨਤ ਕਰਨੀ ਪੈਣੀ ਆ, ਤਾਂ ਜੋ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਇੱਕ ਵਧੀਆ ਭਵਿੱਖ ਦੇ ਸਕੋ। ਅੱਜ ਕੱਲ੍ਹ ਇੱਕ ਆਮ ਹੀ ਗੱਲ ਚੱਲਦੀ ਹੈ ਕਿ ਖਾ ਪੀ ਲਓ, ਜ਼ਿੰਦਗੀ ਬਹੁਤ ਥੋੜ੍ਹੀ ਹੈ। ਇਹ ਬਹੁਤ ਪ੍ਰਚਲਿਤ ਹੋ ਚੁੱਕੀ ਹੈ। ਮੈਂ ਇਸ ਗੱਲ ਨੂੰ ਤੋੜ ਕੇ ਇੱਕ ਗੱਲ ਕਹਿਣਾ ਚਾਹੁੰਦਾ ਕਿ ਜੇਕਰ ਆਪਣੇ ਮਾਂ ਪਿਓ, ਆਪਣੇ ਦਾਦਾ ਦਾਦੀ ਇਹ ਗੱਲ ਕਹਿੰਦੇ ਕਿ ਖਾ ਪੀ ਲਓ, ਜ਼ਿੰਦਗੀ ਬਹੁਤ ਥੋੜ੍ਹੀ ਹੈ, ਤਾਂ ਕੀ ਅੱਜ ਅਸੀਂ ਇਸ ਧਰਤੀ 'ਤੇ ਇਹ ਮੌਜਾਂ ਮਾਣਦੇ ਹੁੰਦੇ, ਇਹ ਜ਼ਿੰਦਗੀ ਮਾਣਦੇ ਹੁੰਦੇ? ਸਾਡੇ ਮਾਂ ਪਿਓ ਨੇ, ਸਾਡੇ ਦਾਦੇ ਪੜਦਾਦਿਆਂ ਨੇ ਕਦੇ ਵੀ ਇਹ ਗੱਲ ਨਹੀਂ ਕਹੀ ਖਾ ਪੀ ਲਓ, ਜ਼ਿੰਦਗੀ ਬਹੁਤ ਥੋੜ੍ਹੀ ਆ। ਉਹ ਇਹ ਗੱਲ ਜ਼ਰੂਰ ਕਹਿੰਦੇ ਸੀ, ਖਾ ਪੀ ਲਓ, ਜ਼ਿੰਦਗੀ ਬਹੁਤ ਲੰਬੀ ਜਿਉਣੀ ਆ। ਔਰ ਅੱਜ ਦਾ ਨੌਜਵਾਨ ਤੇ ਪਿਛਲਾ ਨੌਜਵਾਨ ਦੇ ਵਿੱਚ ਇਹੀ ਫਰਕ ਰਹਿ ਗਿਆ ਕਿ ਅਸੀਂ ਬਹੁਤ ਜਲਦੀ ਕਰੀ ਬੈਠੇ ਹਾਂ ਕਿ ਛੇਤੀ ਹਰ ਕੰਮ ਹੋ ਜੇ, ਛੇਤੀ ਸਕਸੈਸ ਮਿਲ ਜੇ, ਅਸੀਂ ਛੇਤੀ ਕੋਈ ਵੱਡਾ ਮੁਕਾਮ ਹਾਸਲ ਕਰ ਲਈਏ, ਜਦ ਕਿ ਹਰ ਮੁਕਾਮ ਨੂੰ, ਹਰ ਸਕਸੈਸ ਨੂੰ ਟਾਈਮ ਲੱਗਦਾ। ਇਹ ਕੁਦਰਤ ਇੱਕ ਪ੍ਰੀਖਿਆ ਲੈਂਦੀ ਹੈ ਕਿ ਕੋਈ ਆਪਣੇ ਕੰਮ ਪ੍ਰਤੀ ਕਿੰਨਾ ਸੰਜੀਦਗੀ ਦੇ ਨਾਲ ਖੜ੍ਹਦਾ ਜਾਂ ਕਿੰਨਾ ਉਹ ਡਿਊਟੀ ਕਰਦਾ। ਇੱਕ ਕਹਾਵਤ ਹੈ ਕਿ ਦੋ ਮਿੱਤਰ ਹੁੰਦੇ ਸੀ, ਕਿਸੇ ਮੰਦਰ, ਗੁਰਦੁਆਰਾ, ਮਸਜਿਦ ਸਾਂਝੀ ਜਗ੍ਹਾ 'ਤੇ ਇੱਕ ਮਿੱਤਰ ਉੱਥੇ ਜਾ ਕੇ ਰੋਜ਼ ਧੂਪ ਬੱਤੀ, ਅਗਰਬੱਤੀ ਕਰਦਾ ਸੀ ਔਰ ਦੂਸਰਾ ਮਿੱਤਰ ਉੱਥੇ ਰੋਜ਼ ਇੱਕ ਡਲਾ ਮਾਰ ਕੇ ਆਉਂਦਾ ਸੀ। ਉਹ ਸ਼ਰਾਰਤੀ ਅਨਸਰ ਦੇ ਹਿਸਾਬ ਨਾਲ ਚੱਲਦਾ ਸੀ ਕਿ ਦੂਸਰਾ ਇੱਕ ਸਾਦੇ ਜੀਵਨ ਵਾਲੇ ਤਰੀਕੇ ਨਾਲ ਚੱਲਦਾ ਸੀ। ਪਰ ਉਹਨਾਂ ਦੀ ਜਦੋਂ ਪ੍ਰੀਖਿਆ ਹੋਈ, ਇੱਕ ਦਿਨ ਬਾਰਿਸ਼ ਹੋ ਰਹੀ ਸੀ, ਝੱਖੜ ਸੀ, ਤੂਫਾਨ ਸੀ, ਜਿਹੜਾ ਇੱਕ ਮਿੱਤਰ ਉੱਥੇ ਰੋਜ਼ ਪਾਠ ਪੂਜਾ ਜਾਂ ਸੇਵਾ ਕਰਕੇ ਆਉਂਦਾ ਸੀ, ਉਹ ਉਸ ਦਿਨ ਨਹੀਂ ਗਿਆ, ਆਲਸ ਮਾਰ ਗਿਆ। ਅਤੇ ਦੂਸਰਾ ਮਿੱਤਰ ਨੇ ਉੱਥੇ ਕੀ ਕੀਤਾ, ਜਾ ਕੇ ਰੋੜਾ ਮਾਰਿਆ ਅਤੇ ਉੱਥੋਂ ਮਤਲਬ ਇੱਕ ਸ਼ਕਤੀ ਪ੍ਰਗਟ ਹੋਈ। ਉਹਨੂੰ ਕਹਿੰਦੇ ਵੀ ਹਾਂ ਬੱਚਾ, ਤੂੰ ਦੱਸ ਕੀ ਚਾਹੀਦਾ? ਉਹ ਕਹਿੰਦਾ ਜੀ ਮੈਨੂੰ ਰਾਜ ਭਾਗ ਜਾਂ ਸਭ ਕੁਝ ਚਾਹੀਦਾ। ਉਹਨੂੰ ਉਹ ਸਭ ਚੀਜ਼ਾਂ ਮਿਲ ਗਈਆਂ। ਉਹਦਾ ਮਿੱਤਰ ਜੋ ਉੱਥੇ ਰੋਜ਼ ਗਿਆ ਜਾਂਦਾ ਸੀ, ਉਸ ਜਗ੍ਹਾ 'ਤੇ ਜਾ ਕੇ ਆਪਣਾ ਜਦੋਂ ਗਿਲਾ ਪ੍ਰਗਟ ਕਰਨ ਲੱਗਿਆ, ਉਹ ਕਹਿੰਦੇ ਵੀ ਇਹ ਉਸ ਦੀ ਦ੍ਰਿੜ ਇੱਛਾ ਸ਼ਕਤੀ ਦਾ ਨਤੀਜਾ ਸੀ ਜੋ ਉਸ ਨੂੰ ਮਿਲਿਆ। ਕਹਿਣ ਦਾ ਮੇਰਾ ਮਤਲਬ ਇਹ ਹੈ ਕਿ ਉਸ ਮਿੱਤਰ ਜੋ ਡਲਾ ਮਾਰਦਾ ਸੀ, ਉਸਨੇ ਆਪਣੀ ਲਗਾਤਾਰਤਾ, ਆਪਣੀ ਦ੍ਰਿੜਤਾ ਨਹੀਂ ਛੱਡੀ, ਚਾਹੇ ਝੱਖੜ ਸੀ, ਚਾਹੇ ਤੂਫਾਨ ਸੀ। ਔਰ ਜੋ ਦੂਸਰਾ ਮਿੱਤਰ ਸੀ, ਉਹਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇੱਕ ਨਿਰਾਸ਼ਾ ਸੀ, ਇੱਕ ਇਹ ਸੀ ਕਿ ਮੈਂ ਰੋਜ਼ ਜਾਂਦਾ, ਰੋਜ਼ ਪੂਜਾ ਕਰਦਾ, ਰੋਜ਼ ਉੱਥੇ ਮੱਥਾ ਟੇਕਦਾ ਜਾਂ ਰੋਜ਼ ਸਾਫ਼ ਸਫਾਈ ਕਰਦਾ ਕਿ ਮੈਨੂੰ ਨਹੀਂ ਮਿਲਿਆ।
ਇੱਥੇ ਕਹਿਣ ਦਾ ਮਤਲਬ ਕਿ ਜੋ ਸਾਡੀ ਦ੍ਰਿੜਤਾ ਜਾਂ ਜੋ ਅਸੀਂ ਆਪਣੇ ਸ਼ੌਂਕ ਹੈ, ਜੋ ਅਸੀਂ ਆਪਣਾ ਕੰਮ ਹੈ, ਜੋ ਲਗਾਤਾਰਤਾ ਦੇ ਵਿੱਚ ਕਰਾਂਗੇ, ਜਾਂ ਇਸ ਨੂੰ ਇਹ ਕਹਿ ਲਓ ਕੋਈ ਕੰਪੀਟੀਸ਼ਨ ਆ, ਜਿਵੇਂ ਅੱਜ ਕੱਲ੍ਹ ਬੱਚੇ ਕੰਪੀਟੀਸ਼ਨ ਦੀ ਤਿਆਰੀ ਕਰਦੇ ਆ, ਇੱਕ ਕੰਪੀਟੀਸ਼ਨ ਹਾਰ ਗਏ, ਦੋ ਹਾਰ ਗਏ, ਤਿੰਨ ਹਾਰ ਗਏ, ਚਾਰ ਹਾਰ ਗਏ, ਉਹ ਚਾਹੇ ਜੋਬ ਪ੍ਰਤੀ ਹੋਵੇ, ਚਾਹੇ ਤੁਸੀਂ ਕੰਮ ਲੱਭਦੇ ਹੋ ਕੋਈ, ਜਾਂ ਕੋਈ ਸਕਸੈਸ ਤੁਹਾਨੂੰ ਨਹੀਂ ਮਿਲ ਰਹੀ, ਉਹ ਉਸ ਦਾ ਕਾਰਨ ਹੀ ਇਹ ਆ ਕਿ ਤੁਸੀਂ 2, 4, 5, 6 ਅਟੈਂਪਟਾਂ ਦੇ ਵਿੱਚ ਹੀ ਕਹਿ ਦਿੰਦੇ ਹੋ ਕਿ ਮੈਂ ਤਾਂ ਫੇਲ ਹਾਂ, ਮੈਂ ਫੇਲੀਅਰ ਹਾਂ। ਉਸ ਕਹਾਣੀ ਦਾ ਮਤਲਬ ਜਾਂ ਉਹਦਾ ਮੋਟੋ ਇਹਦਾ ਇਹ ਹੈ ਕਿ ਤੁਹਾਡੇ ਕੰਮ ਦੇ ਵਿੱਚ ਲਗਾਤਾਰਤਾ ਹੀ ਤੁਹਾਨੂੰ ਅਸਲੀ ਜੀਵਨ ਜਿਉਣ ਦਾ ਜਿਹੜਾ ਤਰੀਕਾ ਸਿਖਾਏਗੀ। ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਇਹ ਕਹਿੰਦੇ ਸੀ ਕਿ ਖਾ ਪੀ ਲਓ, ਜ਼ਿੰਦਗੀ ਲੰਬੀ ਜਿਉਣੀ ਆ। ਅੱਜ ਕੱਲ੍ਹ ਦੇ ਨੌਜਵਾਨ ਬੱਚੇ ਜ਼ਿਆਦਾਤਰ ਇਹੀ ਕਹਿੰਦੇ ਸੁਣਦੇ ਆ, ਖਾ ਪੀ ਲਓ, ਜ਼ਿੰਦਗੀ ਬਹੁਤ ਥੋੜ੍ਹੀ ਹੈ। ਦੋਸਤੋ, ਇਹ ਜ਼ਿੰਦਗੀ ਬਹੁਤ ਲੰਬੀ ਆ, ਇਹਦੇ ਹਰ ਪਲ ਦਾ ਆਨੰਦ ਲਓ, ਇਹਦੇ ਹਰ ਪਲ ਨੂੰ ਜਿਉ, ਇਹਦੇ ਹਰ ਪਲ ਦੇ ਵਿੱਚ ਸੰਘਰਸ਼ ਕਰੋ ਔਰ ਹਰ ਪਲ ਨੂੰ ਇੰਨਾ ਇੰਜੋਏ ਕਰੋ ਕਿ ਜਦੋਂ ਤੁਸੀਂ ਜਾਵੋ ਤੁਹਾਡੇ ਮਨ ਦੇ ਵਿੱਚ ਕੋਈ ਵੀ ਸ਼ਿਕਵਾ ਨਾ ਰਹੇ ਕਿ ਸ਼ਾਇਦ ਮੈਂ ਇਹ ਕੰਮ ਸਿੱਧਤ ਨਾ ਕਰ ਲੈਂਦਾ ਜਾਂ ਆਹ ਕੰਮ ਹੋਰ ਕਰ ਲੈਂਦਾ ਤਾਂ ਮੈਂ ਹੋਰ ਬਿਹਤਰ ਬਣ ਜਾਂਦਾ। ਜ਼ਿੰਦਗੀ ਦੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ ਜੋ ਦਿੱਤੀਆਂ ਜਾ ਸਕਦੀਆਂ ਨੇ, ਪਰ ਮੇਰਾ ਨੌਜਵਾਨਾਂ ਨੂੰ ਸੰਦੇਸ਼ ਹੈ ਕਿ ਇਸ ਵੀਡੀਓ ਨੂੰ ਸੁਣ ਕੇ ਆਪਣੇ ਆਪ ਦੇ ਵਿੱਚ ਇੱਕ ਪਰਪੱਕਤਾ, ਇੱਕ ਨਿਡਰਪਣ, ਇੱਕ ਸਹਿਜਪਣ, ਇੱਕ ਸਹਿਨਸ਼ੀਲਤਾ ਵਾਲਾ ਮਸਤ ਮਾਹੌਲ ਆਪਣੀ ਜ਼ਿੰਦਗੀ 'ਚ ਬਣਾਓ। ਇਹ ਤੇਜ਼ੀ ਦੀ ਦੁਨੀਆ, ਇਹ ਦੌੜ ਭੱਜ ਦੀ ਦੁਨੀਆ, ਇਹ ਚਮਕੀਲੀ ਦੁਨੀਆ ਤੋਂ ਪਿੱਛੇ ਹਟ ਕੇ ਇੱਕ ਨਰੋਆ ਸਮਾਜ ਸਿਰਜਣ ਦੀ ਕੋਸ਼ਿਸ਼ ਕਰੋ। ਜਿਵੇਂ ਮੈਂ ਇੱਕ ਗੱਲ ਹੋਰ ਵੀ ਦੱਸਣਾ ਚਾਹੁੰਦਾ, ਅੱਜ ਕੱਲ੍ਹ ਦੇ ਨੌਜਵਾਨ ਸਕੂਲਾਂ, ਕਾਲਜਾਂ ਜਾਂ ਕਲੱਬਾਂ ਦੇ ਵਿੱਚ ਜਾਂ ਆਮ ਬਾਹਰ ਦੇ ਮਾਹੌਲ ਦੇ ਵਿੱਚ ਜਾਂ ਤਾਂ ਲੀਡਰੀ ਵਾਲਾ ਮਾਹੌਲ ਬਣਾਉਣਗੇ, ਜਾਂ ਉਗਰਤਾ ਵਾਲਾ ਮਾਹੌਲ ਬਣਾਉਣਗੇ, ਜਾਂ ਇੱਕ ਲੜਾਕੂ ਮਾਹੌਲ ਬਣਾ ਕੇ ਆਪਣੇ ਆਪ ਨੂੰ ਇਹ ਦਿਖਾਉਂਦੇ ਆ ਕਿ ਅਸੀਂ ਬਹੁਤ ਤਰੱਕੀ ਦੇ ਰਾਹ 'ਤੇ ਹਾਂ, ਸਾਡੀ ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ ਗੱਲਬਾਤ ਹੈ। ਜਦ ਕਿ ਇਹੋ ਜਿਹੇ ਪੜਾਕੇ, ਇਹੋ ਜਿਹੀ ਜ਼ਿੰਦਗੀ ਦੇ ਪੜਾਕੇ ਇਹ ਬਾਹਲਾ ਟਾਈਮ ਨਹੀਂ ਚੱਲਦੇ, ਇਹ ਕੁਛ ਟਾਈਮ ਦੇ ਸੁਪਨੇ ਹੁੰਦੇ ਹੈ। ਮੇਰਾ ਨੌਜਵਾਨਾਂ ਨੂੰ ਸੰਦੇਸ਼ ਹੈ, ਤੁਸੀਂ ਲੀਡਰੀ ਕਰੋ, ਖੁਸ਼ ਹੋ ਕੇ ਕਰੋ, ਪਰ ਉਹ ਲੀਡਰੀ ਦਾ ਜਿਹੜਾ ਢੰਗ ਹੈ, ਉਹਦਾ ਸੁਚੱਜਾਪਣ ਹੈ, ਉਹਦੇ ਜੋ ਸ਼ਿਸ਼ਟਾਚਾਰ ਹੈ, ਉਸ ਨੂੰ ਬਣਾ ਕੇ ਰੱਖੋ। ਜੇ ਤੁਸੀਂ ਕਾਲਜਾਂ ਦੇ ਵਿੱਚ ਕੋਈ ਲੀਡਰ ਬਣਦੇ ਹੋ, ਪ੍ਰਧਾਨ ਬਣਦੇ ਹੋ ਔਰ ਤੁਹਾਨੂੰ ਤੁਹਾਡੀ ਸ਼ਖਸੀਅਤ ਜਾਂ ਤੁਹਾਡੇ ਕੰਮ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਕਿ ਤੁਹਾਡੇ ਨਾਮ ਦੇ ਨਾਲ ਉਹ ਜਿਹੜਾ ਤੁਹਾਡਾ ਰੁਤਬਾ ਉਹ ਜੁੜ ਜਾਵੇ। ਪਰ ਅੱਜ ਕੱਲ੍ਹ ਦੇ ਨੌਜਵਾਨ ਇਹੋ ਜਿਹੇ ਮੰਨ ਕੇ ਚੱਲੋ ਵੀ ਭੜਕਾਊ ਲੀਡਰਪੁਣਾ ਹੋ ਗਿਆ, ਕੋਈ ਗੈਂਗਵਾਰ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਦੇ ਨਾਲ ਆਪਣਾ ਨਾਮ ਮਤਲਬ ਸਮਝ ਲਓ ਵੀ ਛੇਤੀ ਚਮਕਾਉਣਾ ਚਾਹੁੰਦੇ ਆ। ਜਿਵੇਂ ਆਪਾਂ ਅੱਜ ਕੱਲ੍ਹ ਆਮ ਹੀ ਦੇਖਦੇ ਹਾਂ ਕਿ ਅੱਜ ਕੱਲ੍ਹ ਗੈਂਗਵਾਰਾਂ ਹੋ ਰਹੀਆਂ ਨੇ, ਬੱਚੇ ਲੜ ਰਹੇ ਨੇ। ਈਵਨ ਕਿ ਮੰਨ ਕੇ ਚੱਲੋ 10ਵੀਂ ਪਲੱਸ 1 2 ਦੇ ਬੱਚੇ ਮੋਟਰਸਾਈਕਲਾਂ 'ਤੇ ਆਮ ਹੀ ਲੜਾਈ ਕਰਦੇ ਦੇਖਦੇ ਹਾਂ ਜਾਂ ਗਰੁੱਪ ਬਣਾ ਕੇ ਲੜਦੇ ਨੇ। ਉਸ ਦੇ ਨਾਲ ਇੱਕ ਤਣਾਅਪੂਰਨ ਵਾਲਾ ਮਾਹੌਲ ਆ ਜੋ, ਜਾਂ ਬੱਚਿਆਂ ਦਾ ਜੋ ਕੰਮ ਕਰਨ ਦਾ ਟਾਈਮ ਹੈ ਉਹ ਉਹਨਾਂ ਦੇ ਹੱਥੋਂ ਉਹਨਾਂ ਦਾ ਸਮਾਂ ਉਹ ਨਿਕਲ ਜਾਂਦਾ। ਇਹ ਕੋਈ ਆਮ ਬੱਚੇ ਨੂੰ ਕੋਈ ਤਰੱਕੀ ਦਾ ਰਾਹ ਨਹੀਂ ਹੈ। ਇਹ ਚੀਜ਼ਾਂ ਸਾਨੂੰ ਨੌਜਵਾਨਾਂ ਨੂੰ ਅੰਦਰੋਂ ਬਾਹਰ ਕੱਢਣੀਆਂ ਪੈਣੀਆਂ ਕਿ ਜੇ ਮੈਂ ਸਕੂਲ ਜਾਵਾਂ, ਕਾਲਜ ਜਾਵਾਂ ਜਾਂ ਯੂਨੀਵਰਸਿਟੀ ਦੇ ਵਿੱਚ ਜਾਵਾਂ, ਮੇਰੇ ਸਾਦੇ ਕੱਪੜੇ ਹੋਣ, ਮੇਰਾ ਸਾਦਾ ਜੀਵਨ ਹੋਵੇ, ਜੋ ਮੇਰੇ ਘਰ ਦਾ ਮਾਹੌਲ ਹੈ ਮੈਂ ਉਸ ਤਰੀਕੇ ਨਾਲ ਜਾਵਾਂ, ਜਾਂ ਜੋ ਮੈਂ ਸੰਸਥਾ ਦੇ ਵਿੱਚ ਜਾ ਰਿਹਾ ਕਿ ਉਹ ਸੰਸਥਾ ਦੇ ਅੰਦਰ ਜਾਣ ਲਾਇਕ ਮੇਰਾ ਵਿਹਾਰ ਹੈ ਜਾਂ ਮੇਰਾ ਡਰੈਸ ਹੈ, ਜਾਂ ਜੋ ਮੈਂ ਇਸ ਸਮਾਜ ਦੇ ਵਿੱਚ ਬਸਰ ਕਰ ਰਿਹਾ ਕਿ ਮੈਂ ਉਸ ਸਮਾਜ ਨੂੰ ਗੰਧਲਾ ਤਾਂ ਨਹੀਂ ਕਰ ਰਿਹਾ। ਜੇਕਰ ਸਾਨੂੰ ਇਹ ਸਿੱਖਿਆ ਸਾਡੇ ਘਰ ਤੋਂ ਮਿਲੂਗੀ, ਔਰ ਇਸ ਦੇ ਵਿੱਚ ਮੈਂ ਇੱਕ ਮਾਂ ਪਿਓ ਦਾ ਜਿਹੜਾ ਰੋਲ ਹੈ ਉਸ ਨੂੰ ਮੈਂ ਐਡ ਔਨ ਕਰਨਾ ਚਾਹੁੰਦਾ ਕਿ ਮਾਂ ਪਿਓ ਨੂੰ ਇਸ ਗੱਲ ਦਾ ਪਤਾ ਹੁੰਦਾ ਕਿ ਅੱਜ ਸਾਡਾ ਬੱਚਾ ਘਰੋਂ ਤਿਆਰ ਹੋ ਕੇ ਕਿਸ ਲਹਿਜੇ ਨਾਲ ਜਾ ਰਿਹਾ, ਉਸ ਦਾ ਮੋਟਰਸਾਈਕਲ ਦਾ ਜਿਹੜਾ ਪਿੱਛੇ ਵਾਲਾ ਮਗਰਾੜ ਹੈ ਉਹ ਕਾਲਾ ਕੀਤਾ ਹੋਇਆ ਜਾਂ ਚਿੱਟਾ ਹੈ, ਜਾਂ ਉਹਦੀ ਨੰਬਰ ਪਲੇਟ ਕੈਸੀ ਹੈ, ਜਾਂ ਉਹ ਕਾਲਜ ਪੜ੍ਹਨ ਜਾ ਰਿਹਾ ਜਾਂ ਉਹ ਕਾਲਜ ਗੇੜੇ ਮਾਰਨ ਜਾ ਰਿਹਾ। ਇਹ ਜੇਕਰ ਮਾਂ ਪਿਓ ਆਪਣੇ ਬੱਚਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੇ ਸੀਸੇ ਦਿਖਾਉਣਗੇ, ਉਹਨੂੰ ਉਸ ਦੀ ਔਕਾਤ ਬਾਰੇ ਵੀ ਦੱਸਣਗੇ ਜਾਂ ਇੱਕ ਉਸ ਦੀ ਹੈਸੀਅਤ ਬਾਰੇ ਦੱਸਣਗੇ ਕਿ ਬੱਚੇ ਆਪਾਂ ਮਿਡਲ ਕਲਾਸ ਫੈਮਿਲੀ ਚੋਂ ਆ ਜਾਂ ਆਪਣੇ ਕੋਲੇ ਬਹੁਤ ਜ਼ਿਆਦਾ ਚੀਜ਼ਾਂ ਹਨ। ਸਿਰਫ ਬਹੁਤ ਜ਼ਿਆਦਾ ਚੀਜ਼ਾਂ ਦਾ ਮਤਲਬ ਜਾਂ ਬਹੁਤ ਜ਼ਿਆਦਾ ਪੈਸੇ ਦਾ ਮਤਲਬ ਇਹ ਨਹੀਂ ਹੈ ਕਿ ਤੂੰ ਸੜਕਾਂ 'ਤੇ ਜਾ ਕੇ ਅਵਾਰਾਗਰਦੀ ਕਰ, ਬੁਲਟ ਮੋਟਰਸਾਈਕਲਾਂ ਦੇ ਪਟਾਕੇ ਪਾ, ਗੈਂਗਵਾਰਾਂ ਕਰ। ਉਹ ਜੀਵਨ ਕੋਈ ਜ਼ਿਆਦਾ ਲੰਬਾ ਨਹੀਂ ਹੋਊਗਾ। ਤੁਸੀਂ ਆਮ ਹੀ ਦੇਖਣ ਨੂੰ ਮਿਲਦੇ ਹੋ ਬਹੁਤ ਸਾਰੇ ਨੌਜਵਾਨ ਇਹੋ ਜਿਹੇ ਕੁਰਾਹੇ ਰਸਤਿਆਂ ਦੇ ਵਿੱਚ ਪੈ ਕੇ ਅੱਜ ਦੇ ਟਾਈਮ ਉਹਨਾਂ ਦੀ ਘਰੋਂ ਬਹੁਤ ਜ਼ਿਆਦਾ ਫੈਸਿਲਿਟੀਆਂ ਨੇ, ਬਹੁਤ ਜ਼ਿਆਦਾ ਪੈਸਾ, ਪਰ ਉਹ ਜੇਲ੍ਹਾਂ ਦੇ ਵਿੱਚ ਬੈਠੇ ਆ।
ਜੇਲ੍ਹ ਦੇ ਵਿੱਚ ਬੈਠ ਕੇ ਕੋਈ ਬਹਾਦਰੀ ਵਾਲੀ ਗੱਲ ਨਹੀਂ ਹੈਗੀ, ਉਸ ਦੇ ਵਿੱਚ ਆਪਣਾ ਤਾਂ ਜੀਵਨ ਖਰਾਬ ਕਰ ਹੀ ਰਹੇ ਨੇ, ਬਸ਼ਰਤ ਉਸ ਦੇ ਜੋ ਮਾਂ ਪਿਓ ਨੇ ਜਾਂ ਰਿਸ਼ਤੇਦਾਰ ਨੇ ਜਾਂ ਭੈਣ ਭਾਈ ਨੇ, ਉਹ ਵੀ ਇੱਕ ਡੂੰਘੇ ਸਦਮੇ ਦੇ ਵਿੱਚ ਆਪਣਾ ਜੀਵਨ ਕੱਢਦੇ ਆ। ਮੇਰੀ ਨੌਜਵਾਨਾਂ ਨੂੰ ਅਪੀਲ ਹੈ ਕਿ ਇਹੋ ਜਿਹੇ ਜਿਹੜੇ ਝੂਠੇ ਭੜਕਾਊ ਸੰਸਕਾਰ ਨੇ, ਇਹਨਾਂ ਤੋਂ ਬਚ ਕੇ ਜਿਹੜਾ ਟਿਕਾਊ ਆਪਣੇ ਸਾਦਾ ਜੀਵਨ, ਮਿਹਨਤ ਵਾਲਾ ਜੀਵਨ, ਉਸ ਨੂੰ ਜਿਉਣ ਵੱਲ ਵਧਣ, ਤਾਂ ਜੋ ਨਵੇਂ ਨਰੋਏ ਸਮਾਜ ਦੀ ਸਿਰਜਣਾ ਕਰ ਸਕੀਏ। ਸਾਡੀ ਵੀਡੀਓ ਇਹ ਜੇਕਰ ਤੁਹਾਨੂੰ ਚੰਗੀ ਲੱਗਦੀ ਆ, ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਤਾਂ ਜੋ ਨੌਜਵਾਨਾਂ ਕੋਲ ਇਹ ਸੰਦੇਸ਼ ਵੱਧ ਤੋਂ ਵੱਧ ਪਹੁੰਚ ਸਕੇ। ਧੰਨਵਾਦ ਜੀ।